ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਥੋੜੀ ਜਿਹੀ ਡਿਫਰੈਂਟ ਹੈ, ਉਹ ਡਿਫਰੈਂਟ ਇਦਾਂ ਹੈ ਵੀ ਤੁਸੀਂ ਇਹਨੂੰ ਸ਼ੇਅਰ ਵੀ ਜ਼ਰੂਰ ਕਰੋ। ਅੱਜ ਦੀ ਵੀਡੀਓ ਪੁਲਿਸ ਤੇ ਹੈ, ਪੁਲਿਸ ਤੇ ਔਰ ਐਨ ਆਰ ਆਈ ਭਰਾਵਾਂ ਤੇ। ਐਨ ਆਰ ਆਈ ਭਰਾ ਬਹੁਤ ਚੰਗੇ ਨੇ ਜ਼ਿਆਦਾਤਰ, ਕੁਛ ਕੁ ਵਿੱਚ ਉਦਾਂ ਦੇ ਨੇ ਜਿਹੜੇ ਪੁਰਾਣੇ ਗਏ ਹੋਏ ਨੇ, ਉਹ ਸੋਚਦੇ ਆ ਵੀ ਚਲੋ ਅਹ, ਜੋ ਪੁਰਾਣਾ ਹੀ ਸਿਸਟਮ ਸੋਚਦੇ ਆ ਤੇ ਉਹ ਉਹ ਕਿਤੇ ਨਾ ਕਿਤੇ ਸਿਸਟਮ ਨੂੰ ਵੀ ਖਰਾਬ ਕਰਦੇ ਆ। ਉਹ ਸਿਸਟਮ ਨੂੰ ਕਿਵੇਂ ਖਰਾਬ ਕਰਦੇ ਆ, ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਪੁਲਿਸ ਹੈ, ਉਹ ਜੇ ਪੁਲਿਸ ਚੰਗੀ ਹੋਵੇ ਨਾ ਸਾਰੀ ਤਕਰੀਬਨ, ਤੇ ਬਈ ਸਿਸਟਮ ਹਿਲਾ ਦੇਵੇ। ਉਹਦਾ ਮੈਂ ਤੁਹਾਨੂੰ ਪੂਰਾ ਅ, ਸਬੂਤ ਦੇ ਤੌਰ ਤੇ ਮੈਂ ਆਪਣੇ ਵੱਲੋਂ ਅ, ਪੂਰਾ ਤੁਹਾਨੂੰ ਉਹਦਾ ਹਿਸਾਬ ਕਿਤਾਬ ਦਊਂਗਾ ਕਿ ਕਿਵੇਂ ਹੋ ਸਕਦਾ। ਦੇਖੋ, ਪੁਲਿਸਮੈਨ ਜਿਹੜਾ ਆ, ਉਹਦੇ ਤੋਂ ਉਹ ਕੋਈ ਵੀ ਕੇਸ ਜਾਂ ਕੋ- ਕੋਈ ਚੀਜ਼ ਕਰ ਸਕਦਾ ਹੈ ਤੇ ਉਹ ਮਿਨਿਸਟਰਾਂ ਨੂੰ ਵੀ ਅ, ਠੋਕ ਸਕਦਾ ਜੇ ਚਾਹਵੇ। ਪਰ ਉਹ ਕਿਤੇ ਨਾ ਕਿਤੇ ਉਹਨਾਂ ਬਹਾਵ 'ਚ ਬਹਿ ਜਾਂਦੇ ਆ, ਕਿਤੇ ਨਾ ਕਿਤੇ ਉਹਨਾਂ 'ਚ ਲਾਲਚ ਹੁੰਦਾ ਹੈ ਕੁਝ ਲੋਕਾਂ 'ਚ ਪੈਸੇ ਦਾ, ਤੇ ਉਹ ਇਹ ਚੀਜ਼ ਕਰ ਲੈਂਦੇ ਆ। ਪਰ ਜੇ ਇਹਨਾਂ ਆਫੀਸਰਾਂ ਨੂੰ ਜਦੋਂ ਇਹ ਚੰਗਾ ਕੰਮ ਕਰਦੇ, ਇਹਨਾਂ ਨੂੰ ਇਨਾਮ ਦਿੱਤੇ ਜਾਣ, ਇਹਨਾਂ ਦੇ ਕੋਈ ਸਹੂਲਤ ਦੇ ਦਿੱਤੀ ਜਾਵੇ ਇੱਕ ਸਾਲ ਬਾਅਦ ਜਾਂ ਦੋ ਸਾਲ ਬਾਅਦ, ਤਾਂ ਉਹਨਾਂ ਨੂੰ ਦੇਖ ਕੇ ਪੁਲਿਸ ਦੀ ਜਿਹੜੀ ਇਮਾਨਦਾਰੀ ਉਹ ਵੱਧ ਸਕਦੀ ਹੈ। ਚੱਕਰ ਕੀ ਹੁੰਦਾ ਐਨ ਆਰ ਆਈ ਤੇ ਪੁਲਿਸ ਦਾ ਚੱਕਰ ਕੀ ਆ? ਹੁਣ ਮੈਨੂੰ ਮੈਂ ਇਹ ਵੀਡੀਓ ਤਾਂ ਬਣਾਉਣ ਲੱਗਾ ਕਿਉਂਕਿ ਥੋੜੇ ਦਿਨ ਪਹਿਲਾਂ, ਪਰ ਪਰਸੋਂ ਹੀ ਮੈਨੂੰ ਪੁਲਿਸਮੈਨ ਦਾ ਫੋਨ ਆਇਆ ਤੇ ਭਾਈ ਹੈਲੋ, ਤੇਰੇ ਤੇ ਦਰਖਾਸਤ ਆ, ਤੂੰ ਐਦਾਂ ਫਲਾਨਾ, ਉਹ ਅਹ, ਮਤਲਬ ਰੂਡ ਬੋਲਦੇ ਸੀ। ਮੈਂ ਕਿਹਾ ਜੀ ਮੈਂ ਤਾਂ ਫਲਾਨਾ ਪਰਵਾਨਾ ਨਹੀਂ ਬੋਲਦਾ ਮੈਂ। ਅੱਛਾ ਯਾਰ, ਇਹ ਕਿੱਦਾਂ ਹੋ ਗਿਆ? ਫਿਰ ਉਹ ਕਹਿੰਦਾ ਤੂੰ ਮੈਨੂੰ ਦਿਨੇ ਆਪਾਂ ਗੱਲ ਕਰਾਂਗੇ, ਪਹਿਲਾਂ ਉਹ ਉਹ ਮੇਰੀ ਗੱਲ ਤਾਂ ਸੁਣ। ਉਹ ਮੇਰੀ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਫਲਾਨਾ ਫਲਾਨਾ। ਅੱਛਾ ਅੱਛਾ ਭਾਜੀ, ਸੌਰੀ ਹੈ ਨਾ, ਸੌਰੀ ਸਰ। ਮਤਲਬ ਉਹ ਉਧਰ ਨੂੰ ਹੋ ਜਾਂਦੇ ਨੇ। ਇਹ ਦਰਖਾਸਤ ਆ ਗਈ, ਅਸੀਂ ਕਿ ਗੁਨਾਹਗਾਰ ਥੋੜੀ ਹੋ ਗਏ? ਹੋ ਸਕਦਾ ਝੂਠੀ ਦਰਖਾਸਤ ਹੋਵੇ, ਤੁਸੀਂ ਪਹਿਲਾਂ ਹੀ ਇਦਾਂ ਬੋਲਣ ਲੱਗ ਪੈਂਦੇ ਹੋ, ਹਨਾ। ਕਈ ਪੁਲਿਸਮੈਨ ਚੰਗੇ ਬਹੁਤ ਹੈ, ਉਹਨਾਂ ਨਾਲ ਮੇਰਾ ਵਾਹ ਵਾਸਤਾ ਪੈਂਦਾ ਰਿਹਾ ਤੇ ਮੈਨੂੰ ਅੱਜ ਤੱਕ ਕਿਸੇ ਪੁਲਿਸਮੈਨ ਨੇ ਕੋਈ ਫਾਈਨ ਨਹੀਂ ਲਿਆ ਹੈਗਾ। ਮੈਂ ਕਹਿੰਦਾ ਉਹਨਾਂ ਚਲਾਨ ਕੱਟੋ ਤੁਸੀਂ, ਮੇਰਾ ਗਲਤੀ ਹੈ ਜੀ, ਹਨਾ, ਮੈਂ ਮੰਨਦਾ, ਮੈਂ ਕਦੀ ਨਹੀਂ ਉਹਨਾਂ ਨੂੰ ਦਿੰਦਾ ਰਿਸ਼ਵਤ ਨਾ। ਇਹ ਅਸੀਂ ਆਪ ਹੀ ਸਿਸਟਮ ਇਦਾਂ ਕਰਦੇ ਹਾਂ। ਕੁੱਲ ਮਿਲਾ ਕੇ ਆਪਣੀ ਗੱਲ ਤੇ ਮੁੜ ਆਈਏ। ਕਿਸੇ ਐਨ ਆਰ ਆਈ ਭਰਾ ਨੇ ਦਰਖਾਸਤ ਦਿੱਤੀ ਹੈ, ਇਹ ਬੰਦਾ ਮੇ- ਸਾਡੇ ਨਾਲ ਫਿਲਮ ਬਣਾ ਰਿਹਾ ਸੀ, ਮੇਰੇ ਕੋਲ ਸਬੂਤ ਹੈ ਜੀ। ਤੇ ਮੇਰੇ ਨਾਲ ਉਹਨਾਂ ਨੇ ਐਗਰੀਮੈਂਟ ਕੀਤਾ ਕਿ ਜਦ ਤੱਕ ਫਿਲਮ ਨਹੀਂ ਬਣਦੀ, ਅਸੀਂ ਇਹਦੇ ਜਿਹੜੇ ਪੈਸੇ ਆ ਸਾਰੇ ਫਿਲਮ ਦੇ ਅਸੀਂ ਦੇਵਾਂਗੇ, ਇਹਦਾ ਰਹਿਣ ਸਹਿਣ ਦਾ ਖਰਚਾ ਵੀ ਚੱਕਾਂਗੇ। ਪਰ ਪੈਂਤੀ ਹਜ਼ਾਰ ਕਿਰਾਇਆ ਸੀ ਘਰ ਦਾ ਤੇ ਡੇਢ ਲੱਖ ਡਿਪੋਜ਼ਿਟ ਸੀ ਤੇ ਉਹ ਮੈਂ ਆਪਣੇ ਕੋਲੋਂ ਕਰਦਾ ਰਿਹਾ। ਹਾਂ, ਡੇਢ ਲੱਖ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਉਹ ਬੰਦੇ ਨੇ, ਜਿਹੜਾ ਇੱਕ ਹੋਰ ਅਮ, ਮਿਲਿਆ ਹੋਇਆ ਸੀ ਸਾਡੇ ਨਾਲ ਪਾਰਟਨਰ ਸੀਗਾ ਗੁਰਦੇਵ ਨਾਮਧਾਰੀ, ਉਹਨਾਂ ਦਿੱਤਾ ਸੀ, ਹਨਾ। ਉਹ ਵੀ ਪੈਸੇ ਕੁੱਲ ਮਿਲਾ ਕੇ ਇਧਰੋਂ ਉਧਰੋਂ ਕਰਕੇ ਉਹਨਾਂ ਨੂੰ ਚੱਲ ਗਿਆ। ਮੈਂ ਕਿਸੇ ਦੇ ਪਰਸਨਲ ਪਰਦੇ ਨਹੀਂ ਖੋਲ੍ਹਣੇ ਚਾਹੁੰਦਾ। ਜੇ ਪਰਸਨਲ ਪਰਦੇ ਖੋਲ੍ਹੇ, ਤੁਹਾਡੇ ਘਰ ਟੁੱਟ ਜਾਣੇ ਆ, ਇਹ ਮੈਂ ਹਰ ਵਾਰ ਕਹਿਣਾ ਹੁੰਦਾ। ਪਲੀਜ਼ ਸਮਝੋ, ਥੋੜਾ ਸ਼ਰਮ ਨੂੰ ਹੱਥ ਮਾਰ ਲਓ। ਤੇ ਉਹ ਐਨ ਆਰ ਆਈ ਭਾਈ ਸਾਹਿਬ ਕੀ ਕਰਦੇ ਨੇ, ਦੋ ਚਾਰ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ, ਅ, ਕ- ਮੇਰੇ ਕੋਲ ਰਿਕਾਰਡਿੰਗਾਂ ਵੀ ਆ, ਕੰਪਲੇਂਟ ਪਾ ਦਿੰਦੇ ਨੇ, ਆ ਕੇ ਕਿਸੇ ਪੁਲਿਸ ਆਫੀਸਰ ਨੂੰ ਮਿਲ ਲੈਂਦੇ ਨੇ, ਡੀਐਸਪੀ ਨੂੰ ਜਾਂ ਕਿਸੇ ਨੂੰ, ਬੜੇ ਆਫੀਸਰ ਨੂੰ ਮਿਲਦੇ ਨੇ, ਬੜੇ ਆਫੀਸਰ ਨੂੰ ਮਿਲਦੇ ਨੇ।
ਤੇ ਉਹ ਆਪਣੀ ਐਨ ਆਰ I ਦੀ ਦੁਹਾਈ ਦੇ ਦਿੰਦੇ ਹੋਣੇ, ਆਫੀਸਰ ਸੁਣ ਲੈਂਦਾ ਉਹਨਾਂ ਦੀ, ਉਹ ਸੋਚਦੇ ਵੀ ਅਸੀਂ ਝੂਠੇ ਆ ਸਾਰੇ, ਹਨਾ। ਇਹ ਚੀਜ਼ ਨੂੰ ਸਮਝੋ, ਇਹ ਪੁਲਿਸ ਨੂੰ ਵਿਹਲਾ ਸਮਝਦੇ ਨੇ ਜਿਹੜੇ ਇਦਾਂ ਦੇ ਲੋਕ ਹੈ। ਅਸੀਂ ਜੇ ਵਿਹਲਾ ਸਮਝਦੇ ਹੋਈਏ, ਅਸੀਂ ਮੈਂ ਕੰਪਲੇਂਟਾਂ ਪਾਵਾਂ ਤਾਂ ਕਿੰਨੀਆਂ ਪੈ ਜਾਣੀਆਂ, ਤੁਸੀਂ ਸੋਚ ਕੇ ਦੇਖੋ। ਮੈਂ ਸਿਰਫ ਇਹ ਸੋਚਦਾ ਕਿ ਪੁਲਿਸਮੈਨ ਵਿਚਾਰਾ ਜਦੋਂ ਐਮਐਲਏ ਨੇ ਲੰਘਣਾ ਤਾਂ ਉਹਦੀ ਡਿਊਟੀ ਲਾ ਦਿਓ, ਮਿਨਿਸਟਰ ਨੇ ਲੰਘਣਾ ਤਾਂ ਡਿਊਟੀ ਲਾ ਦਿਓ, ਕਰੋਨਾ ਆ ਗਿਆ ਤਾਂ ਉਹਨਾਂ ਦੀਆਂ ਡਿਊਟੀਆਂ ਲਾ ਦਿਓ, ਉਹਨਾਂ ਨੂੰ ਧੱਕਿਆ ਪਿਆ ਇਹਨਾਂ ਨੇ, ਹਨਾ। ਤੇ ਅਵਾਰਡ ਕੋਈ ਦੇਣਾ ਨਹੀਂ, ਉਹ ਵਿਚਾਰੇ ਵੀ ਸੋਚਦੇ ਜਦੋਂ ਸਾਨੂੰ ਹਿਸਾਬ ਕਿਤਾਬ ਹੀ ਨਹੀਂ ਕੋਈ ਹੋਣਾ, ਠੀਕ ਹੈ। ਉਹ ਲਾਈ ਲੱਗ ਜਿਹਾ ਬਣ ਕੇ ਫੈਮਲੀਆਂ ਦੇ ਕਹਿਣ ਤੇ, ਜਿੱਦਾਂ ਇੱਕ ਫਿਲਮ ਦੇ ਵਿੱਚ ਵੀ ਸੀਗਾ ਹਨਾ, ਰਣਵੀਰ ਸਿੰਘ ਦੀ ਫਿਲਮ ਦੇ ਵਿੱਚ ਹਨਾ, ਸਿੰਬਾ ਦੇ ਵਿੱਚ, ਤੇ ਉਹ ਪੁਲਿਸਮੈਨ ਦੀ ਵਾਈਫ ਕਹਿੰਦੀ ਆ ਵੀ ਫਲਾਨਾ ਏਐਸਆਈ ਆ, ਤੂੰ ਆਫੀਸਰ ਹੈ, ਤੇ ਉਹ ਦੇਖ ਲਾ ਉਹ ਕਿੰਨੇ ਕਮਾ ਗਿਆ ਫਲਾਨਾ। ਉਹ ਤਾਨੇ ਵੱਜਦੇ ਨੇ ਤੇ ਵਿਚਾਰੇ ਉਹ ਉਸ ਚੱਕਰ 'ਚ ਬਹਿ ਜਾਂਦੇ ਨੇ। ਕਿਤੇ ਨਾ ਕਿਤੇ ਅਸੀਂ ਸਾਰਾ ਸਿਸਟਮ ਹੀ ਉਦਾਂ ਦਾ ਆ। ਤੇ ਉਹ ਜੀ ਆਪਣੇ ਉਹਨਾਂ ਨੇ ਦਰਖਾਸਤ ਦੇ ਦਿੱਤੀ ਭਈ ਇਹ ਬੰਦਿਆਂ ਨੇ ਸਾਨੂੰ ਫਿਲਮ ਬਣਾਉਣ ਤੇ ਐਂ ਕੀਤਾ, ਉਹ ਕੀਤਾ। ਇਹ ਨਹੀਂ ਦੱਸਿਆ ਭਈ ਅਸੀਂ ਇਹਨਾਂ ਪ੍ਰੋਮਿਸ ਕੀਤਾ ਸੀ, ਰਿਟਨ ਹੈ, ਤੇ ਅਸੀਂ ਪੈਸੇ ਨਹੀਂ ਦਿੱਤੇ। ਪਿਛਲੀ ਵਾਰ ਵੀ ਜਦੋਂ ਕੰਪਲੇਂਟ ਹੋਈ ਆ, ਮੈਂ ਆਫੀਸਰ ਨੂੰ ਸਾਰੇ ਸਬੂਤ ਭੇਜੇ ਤੇ ਉਹ ਚੁੱਪ ਕਰ ਗਿਆ। ਫਿਰ ਭਾਈ ਸਾਹਿਬ ਨੇ ਬੰਗਿਆਂ ਤੋਂ ਛੱਡਿਆ ਤੇ ਆਦਮਪੁਰ ਤਨਖਾਹ ਦੇ ਦਿੱਤੀ ਅਗਲੀ ਵਾਰ। ਮਤਲਬ ਮੈਂ ਇਹਨਾਂ ਕੰਮਾਂ 'ਚ ਹੀ ਲੱਗਿਆ ਰਹਾਂ। ਮੈਂ ਇਹਨਾਂ ਨਾਲ ਇਮਾਨਦਾਰੀ ਕੀਤੀ ਹੈ। ਪੰਜਾਬੀ ਭਾਈ ਸਾਹਿਬ ਨੇ ਜਿਨ੍ਹਾਂ ਦੀ ਮੈਂ ਗੱਲ ਕਰਦਾ, ਸੈਂਟਰ ਦੇ ਵਿੱਚ ਨਾਲ ਬਹਿੰਦੇ ਨੇ ਬੜੇ ਅਹੁਦਿਆਂ ਤੇ ਮਿਨਿਸਟਰਾਂ ਨਾਲ, ਤੇ ਉਹ ਬੁਰਾ ਚਾਹੁੰਦੇ ਨੇ, ਉਹ ਇਦਾਂ ਦੇ ਨੇ। ਸੈਂਟਰ ਮਾੜਾ ਨਹੀਂ, ਉਹ ਗੱਲ ਨੂੰ ਇਹ ਸਮਝੋ, ਅੱਜ ਮੈਂ ਜਵਾਬ ਤੁਹਾਡੀ ਉਹ ਗੱਲ ਦਾ ਦੇ ਰਿਹਾ। ਤੇ ਹਰ ਛੇ ਮਹੀਨੇ ਸਾਲ ਬਾਅਦ ਮੈਂ ਇਹੀ ਕੰਮ 'ਚ ਲੱਗਿਆ ਰਹਿੰਦਾ। ਹੁਣ ਫਿਰ ਉਹਨਾਂ ਦਾ ਫੋਨ ਆ ਗਿਆ ਤੇ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਮੈਂ ਕਿਹਾ ਵੀ ਚਲੋ ਮੈਂ ਸਬੂਤ ਦਊਂਗਾ, ਇਹ ਲਾਸਟ ਟਾਈਮ ਹੈ, ਇਹ ਮੈਂ ਤਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਿਆ। ਇੱਕ ਪੁਲਿਸ ਆਫੀਸਰ ਬਹੁਤ ਹੀ ਇਮਾਨਦਾਰ ਸੀ। ਪੁਲਿਸ ਜਿਹੜੀ ਕਿਵੇਂ ਬਦਲ ਸਕਦੀ ਸਿਸਟਮ, ਉਹ ਇਮਾਨਦਾਰ ਬਹੁਤ ਸੀ। ਉਹ ਮੈਂ ਉਹਨਾਂ ਦਾ ਨਾਂ ਨਹੀਂ ਦੱਸਣਾ, ਤੁਸੀਂ ਨਾਂ ਦੱਸੋ, ਫਿਰ ਆਪਾਂ ਤੁਹਾਡੀ ਨੌਲੇਜ ਦੇਖਦੇ ਹਾਂ। ਤੇ ਜਿਹੜਾ ਜਵਾਬ ਦਊਗਾ ਇਸ ਗੱਲ ਦਾ, ਉਹਦੇ ਫੈਮਿਲੀ ਦੇ ਚਾਰ ਮੈਂਬਰਾਂ ਨੂੰ ਉਹਨਾਂ ਦੇ ਇਲਾਕੇ 'ਚ ਹੀ, ਇੰਡੀਆ 'ਚ ਰੈਸਟੋਰੈਂਟ ਜਿਹੜਾ ਵਧੀਆ ਹੋਊਗਾ ਉੱਥੇ ਖਾਣੇ ਦਾ ਆਫਰ ਦੇਵਾਂਗੇ, ਡਿਨਰ ਦਾ ਜਾਂ ਲੰਚ ਦਾ, ਤੇ ਅਸੀਂ ਉਹ ਪੇ ਕਰਾਂਗੇ ਤੁਹਾਡਾ, ਹਨਾ। ਐਨ ਆਰ ਆਈ ਭਰਾਵਾਂ ਲਈ ਹਲੇ ਸਾਡੀ ਐਡੀ ਔਕਾਤ ਨਹੀਂ ਹੋਈ, ਹਨਾ। ਜਦੋਂ ਹੋਈ ਹੋ ਗਈ ਤਾਂ ਅਸੀਂ ਉਹਨਾਂ ਲਈ ਵੀ ਇਹ ਚੀਜ਼ ਕਰਾਂਗੇ ਗਾਂਹ ਚੱਲ ਕੇ। ਤਾਂ ਉਹ ਜਿਹੜਾ ਪੁਲਿਸ ਆਫੀਸਰ ਸੀ ਉਹ ਇੰਨਾ ਇਮਾਨਦਾਰ ਸੀ, ਆਜ਼ਾਦੀ ਘੁਲਾਟੀਆਂ ਦੇ ਖੂਨ ਚੋਂ ਸੀਗਾ। ਖੂਨ ਅਸਰ ਛੱਡਦਾ ਹੀ ਹੈ ਜੀ, ਭਾਵੇਂ ਸਾਡੇ ਤੇ ਜਾਂ ਕਿਸੇ ਤੇ ਲੈ ਲਓ। ਆਪਣੇ ਚੈਨਲ ਤੇ ਜਿੰਨੇ ਪਿਓਰ ਬੰਦੇ ਆ ਉਹ ਸੱਚ ਬੋਲਦੇ ਆ, ਉਹ ਖੂਨ ਦਾ ਹੀ ਅਸਰ ਹੈ, ਨਹੀਂ ਤਾਂ ਬਾਕੀ ਵਾਂਗੂ ਜਿਹੜੇ ਉਦਾਂ ਦੇ ਆ ਉਹਨਾਂ ਵਾਂਗੂ ਹੋ ਸਕਦੇ ਆ। ਤੇ ਉਹ ਬੜੇ ਆਫੀਸਰ ਬਣਦੇ ਨੇ ਪੁਲਿਸ ਦੇ ਵਿੱਚ ਤੇ ਉਹ ਬਹੁਤ ਬਹੁਤ ਇਮਾਨਦਾਰੀ ਨਾਲ ਆਪਣਾ ਨਿਭਾਉਂਦੇ ਨੇ ਫਰਜ਼। ਤੇ ਇੱਕ ਵਾਰ ਉਹ ਸੜਕ ਤੇ ਕਿਸੇ ਨੂੰ ਪੁਲਿਸ ਮੈਨ ਬਾਥਰੂਮ ਕਰਦਿਆਂ ਦੇਖ ਲੈਂਦੇ ਤੇ ਉੱਤੇ ਰੋਕਦੇ ਆ, ਉਹਦੀ ਵੀ ਡੰਡ ਲਾਉਂਦੇ, ਉਹਨੂੰ ਫਾਈਨ ਲਾਉਂਦੇ ਆ, ਹਨਾ। ਉਹ ਤੇ ਉਹ ਪੰਜਾਬ ਪੁਲਿਸ ਦੇ ਆਫੀਸਰ ਹੁੰਦੇ, ਉਹ ਕੀ ਨਾਂ ਸੀ ਉਹ ਤੁਸੀਂ ਦੱਸਣਾ।
ਉਹਨਾਂ ਨੇ ਇੱਕ ਵਾਰ ਕਿਸੇ ਐਮਐਲਏ ਨੇ ਕੀ ਕੀਤਾ ਭਈ, ਜਦੋਂ ਪੇਪਰ ਪਰਚਾ ਭਰਨ ਆਉਂਦੇ ਆ, ਉਹ ਕਹਿੰਦੇ ਵੀ ਇੰਨੇ ਬੰਦੇ ਅਲਾਓ, ਇੰਨੇ ਹੀ ਆਇਓ, ਜੇ ਵਾਧੂ ਆਏ ਤਾਂ ਮੈਂ ਪਰਚਾ ਕੱਟੂੰਗਾ। ਜਦੋਂ ਉਹ ਵਾਧੂ ਆਏ ਤਾਂ ਉਹਨਾਂ ਨੇ ਜਿਹੜਾ ਇੱਕ ਇੱਕ ਜਾਂ ਦੋ ਬੰਦੇ ਜੋ ਵਾਧੂ ਸੀ, ਉਹਨਾਂ ਵਿੱਚੋਂ ਪਹਿਲਾਂ ਉਹਨੇ ਉਹ ਬੰਦਾ ਹੀ ਚੱਕਿਆ ਜਿਹੜਾ ਜਿਹਦਾ ਪਰਚਾ ਭਰਨਾ ਸੀ, ਉਹਦੇ ਤੇ ਪਰਚਾ ਪਾਇਆ। ਇਦਾਂ ਦੇ ਬੰਦੇ ਤੋਂ ਬੰਦੇ ਨੂੰ ਰੋਕ ਤਾਂ ਇਹ ਸਕਦੇ ਨਹੀਂ ਸੱਚ ਨੂੰ ਜਾਂ ਕਿੱਦਾਂ। ਉਹਨਾਂ ਨੂੰ ਫਿਰ ਕੀ ਕਰਦੇ ਆ ਜੀ ਇਹ ਇਹ ਉਹਨਾਂ ਨੂੰ ਉਸ ਕਿੱਤੇ ਚੋਂ ਹਟਾ ਕੇ ਸਿੱਖਿਆ ਵਿਭਾਗ ਚ ਲਾ ਦਿੰਦੇ ਆ। ਸਿੱਖਿਆ ਵਿਭਾਗ ਵਿੱਚ ਵੀ ਉਹ ਕੰਮ ਵਧੀਆ ਕਰ ਰਹੇ ਨੇ ਅੱਜ ਵੀ, ਪਰ ਉਹਨਾਂ ਨੂੰ ਉੱਥੋਂ ਬਦਲਤਾ ਜਾਂਦਾ, ਮਿਨਿਸਟਰ ਬਦਲਾਉਂਦੇ ਆ। ਇਹ ਪਬਲਿਕ ਨੂੰ ਸੋਚਣਾ ਪਊਗਾ। ਜਿੱਦਣ ਪਬਲਿਕ ਹੀ ਇਦਾਂ ਝੂਠੀਆਂ ਦਰਖਾਸਤਾਂ ਦੇ ਕੇ ਜਾਂ ਕਿਸੇ ਨੂੰ ਤੰਗ ਕਰਨ ਤੇ ਹਰ ਵਾਰ ਪਤਾ ਵੀ ਲੱਗ ਜਾਵੇ ਵੀ ਬੰਦਾ ਸਹੀ ਹੈ, ਜਿਹੜਾ ਬੰਦਾ ਗਲਤ ਹੈ ਤੁਸੀਂ ਉਹਨਾਂ ਰੱਖੋ ਨਾ। ਮੇਰਾ ਨਾਮ ਵਿੱਚ ਵਾਰ-ਵਾਰ ਤੂੰ ਆ ਕੇ ਇਹ ਗੱਲ ਕਹਿ ਦੀ ਹਾਂ ਇਹ ਖਾ ਗਿਆ, ਤੁਸੀਂ ਤੁਹਾਡਾ ਪੁਖਤਾ ਨਹੀਂ ਹੈਗੀ ਗੱਲ ਤੁਹਾਡੀ, ਤੁਹਾਡੀ ਆਪਣੀ ਹੀ ਰੱਖੋ ਨਾ ਤੁਸੀਂ। ਉਦੋਂ ਤੁਸੀਂ ਪੁਲਿਸ ਨੂੰ ਪੁੱਛ ਕੇ ਨਹੀਂ ਇਹ ਫਿਲਮ ਸ਼ੁਰੂ ਕੀਤੀ ਸੀ ਜਿਹੜਾ ਅੱਜ ਪੁਲਿਸ ਨੂੰ ਤੁਸੀਂ ਉਹ ਗੱਲਾਂ ਕਰਦੇ ਫਿਰਦੇ ਹੋ। ਤੇ ਇਸ ਬੰਦੇ ਦੀ ਮੈਂ ਮੈਂ ਫੋਨ ਕਰੀ ਜਾਂਦਾ, ਉਹਨੂੰ ਚੱਕਦਾ ਨਹੀਂ, ਹਰ ਵਾਰ ਇਦਾਂ ਹੀ ਹੁੰਦਾ ਆ। ਉਹ ਕੋਈ ਨਹੀਂ ਬਾਵੇ ਭਰਾ, ਤੂੰ ਭਰਾ ਹੈ ਸਾਡਾ, ਕੋਈ ਨਹੀਂ ਐ ਤੂੰ ਕਰਦੇ। ਉਹਨਾਂ ਦੀ ਵਾਈਫ ਦੇ ਫੋਨ ਤੇ ਫੋਨ ਮੈਂ ਲਾਈ ਜਾਂਦਾ ਆ, ਤੁਸੀਂ ਦੇਖ ਸਕਦੇ ਹੋ ਹਨਾ, ਉਹਨਾਂ ਦੀ ਵਾਈਫ ਨੇ ਵੀ ਫੋਨ ਨਹੀਂ ਚੱਕਿਆ। ਹੁਣ ਫੇਰ ਕੀ ਕਰੀਏ ਇਦਾਂ ਦੇ ਬੰਦਿਆਂ ਦਾ? ਗਲਤੀ ਕਿਹਨਾਂ ਦੀ? ਇਹਨਾਂ ਦੀ। ਤੇ ਪਰੇਸ਼ਾਨ ਹਰਾਸ ਹੁੰਨੇ ਆ ਅਸੀਂ, ਬਦਨਾਮ ਕੌਣ ਹੋਣੀ? ਪੁਲਿਸ। ਉਹ ਜਿਹੜਾ ਛੋਟਾ ਆਫੀਸਰ ਹੈ ਕੋਈ, ਉਹ ਸਾਨੂੰ ਫੋਨ ਕਰਦਾ, ਉਹ ਵਿਚਾਰੇ ਨੂੰ ਆਫੀਸਰ ਦਾ ਉੱਪਰੋਂ ਫੋਨ ਆਇਆ, ਉਹ ਆਫੀਸਰ ਸਾਹਿਬ ਨੂੰ ਵੀ ਕਲੀਅਰ ਨਹੀਂ ਗੱਲ ਹਨਾ। ਮਸਲੇ ਇਹ ਹੈ, ਇਹ ਬੰਦਾ ਕੌਣ ਸੀ ਤੁਸੀਂ ਦੱਸਿਓ ਪੁਲਿਸਮੈਨ। ਤੇ ਮੁੜ ਕੇ ਮੈਂ ਹੁਣ ਆਪਣੇ ਚੈਨਲ ਤੇ ਉਹਨਾਂ ਭਰਾਵਾਂ ਦਾ thank you ਜਿਹੜੇ ਪੁਲਿਸ ਵਾਲੇ ਜੁੜੇ ਹੋਏ ਨੇ, ਬਹੁਤ ਪੁਲਿਸ ਵਾਲੇ ਜੁੜੇ ਆ ਜੀ। ਉਹ ਪੁਲਿਸ ਵਾਲੇ ਕਈ ਕਹਿੰਦੇ ਆ ਅਸੀਂ ਤੁਹਾਡੇ ਨਾਲ ਆ, ਸਾਨੂੰ ਤੁਸੀਂ ਦੱਸਿਓ ਹਨਾ, ਤੇ ਉਹ ਇਮਾਨਦਾਰ ਹੈ ਤਾਂ ਹੀ ਜੁੜੇ ਆ, ਇਮਾਨਦਾਰੀ ਵਾਲੇ ਆ। ਜਿਹੜੇ ਉਦਾਂ ਦੇ ਉਹਨੀ ਨਹੀਂ ਜੁੜਨਾ, ਜੇ ਕਈ ਉਹਨਾਂ ਨੂੰ ਦੇਖ ਕੇ ਵੀ ਚੇਂਜ ਹੁੰਦੇ ਆ। ਜੇ ਇਹਨਾਂ ਨੂੰ ਹਰ ਸਾਲ ਕੋਈ ਨਾ ਕੋਈ ਅਵਾਰਡ ਦਿੱਤਾ ਜਾਵੇ ਇਮਾਨਦਾਰੀ ਦਾ ਜਾਂ ਕਿੱਦਾਂ, ਉਹ ਲੋਕ ਇਮਾਨਦਾਰ ਵਧਣਗੇ। ਉਹ ਸੋਚਣਗੇ ਉਹਨੂੰ ਅਵਾਰਡ ਮਿਲਿਆ, ਉਹਦੇ ਬੱਚਿਆਂ ਦੀ ਪੜ੍ਹਾਈ ਫ੍ਰੀ ਕਰਾਈ ਹੈ, ਜਾਂ ਉਹਦਾ ਆਹ ਚੀਜ਼ ਸਿਸਟਮ ਉਹਨੂੰ ਖਰਚਾ ਘੱਟ ਪੈ ਰਿਹਾ, ਤੇ ਉਹ ਇਦਾਂ ਦੀ ਇਮਾਨਦਾਰੀ ਕਰਨਗੇ। ਪਰ ਆਪਾਂ ਉਹ ਚੀਜ਼ਾਂ ਕਰਦੇ ਨਹੀਂ, ਕਿਉਂਕਿ ਅਸੀਂ ਮੰਤਰੀਆਂ ਨੇ, ਨੇਤਾ ਨੇ ਇਹ ਹੇਰਾ ਫੇਰੀਆਂ ਕਰਨੀਆਂ ਹਨਾ। ਉਹ ਸਾਡਾ ਦਿਮਾਗ ਹੀ ਚੱਲਦਾ ਤੇ ਉਹਨਾਂ ਦਾ ਕਿਉਂ ਨਹੀਂ ਚੱਲ ਸਕਦਾ? ਚੱਲ ਸਕਦਾ। ਤੇ ਇਹਨਾਂ ਚਲੋ ਜੀ, ਇਹ ਭਾਈ ਸਾਹਿਬ ਜਿਹੜੇ ਨੇ, ਇਹਨਾਂ ਨੇ ਹੁਣ ਹਰ ਵਾਰ ਆ ਕੇ ਐਨ ਆਰ ਆਈ ਕੀ ਸੋਚਦੇ ਆ ਵੀ ਪੁਲਿਸ ਵਿਹਲੀ ਆ ਪੰਜਾਬ ਦੀ ਜਾਂ ਇੰਡੀਆ ਦੀ। ਇਹ ਬਾਹਰ ਇਹ ਗੱਲਾਂ ਕਿਉਂ ਨਹੀਂ ਕਰਦੇ? ਕਿਉਂਕਿ ਇਹਨਾਂ ਨੂੰ ਪਤਾ ਉੱਥੇ ਦੀ ਪੁਲਿਸ ਇਦਾਂ ਦੀ ਨਹੀਂ ਆ। ਉੱਥੋਂ ਰਹਿੰਦੇ ਆ, ਸਿਸਟਮ ਦੇ ਵਿੱਚ ਵਿਚਰਦੇ ਆ, ਉੱਥੇ ਬਹੁਤ ਵਧੀਆ ਰਹਿੰਦੇ, ਇੱਥੇ ਆ ਕੇ ਆਹ ਕੁਛ ਕਰਦੇ ਆ। ਮਤਲਬ ਸੋਚ ਕੇ ਦੇਖੋ। ਹੁਣ ਇਹ ਐਨ ਆਰ ਆਈ ਭਾਈ ਸਾਹਿਬ ਮੇਰਾ ਫੋਨ ਚੱਕਣ ਤੇ ਮੈਂ ਗੱਲ ਕਰਾਂ, ਇਹ ਗੱਲ ਵੀਡੀਓ ਬਹੁਤ ਜ਼ਰੂਰੀ ਹੈ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਦੇਖੋ। ਇਸ ਬੰਦੇ ਦੀ ਮੈਂ ਫੋਟੋ ਵੀ ਲਾਉਣਾ। ਇਹ ਹੀ ਬੰਦੇ ਆ ਜਿਨ੍ਹਾਂ ਕਰਕੇ ਮੈਂ ਦਲਜੀਤ ਨਾਲ ਚੜਿਆ। ਇਹ ਦਲਜੀਤ ਨਾਲ ਸ਼ੋਅ ਕਰਨਾ ਚਾਹੁੰਦੇ ਸੀ ਤੇ ਦਲਜੀਤ ਦਾ ਮੈਂ ਨੰਬਰ ਵੀ ਦਿੱਤਾ, ਇਹਨਾਂ ਦੀ ਗੱਲਬਾਤ ਵੀ ਕਰਾਈ।
ਉਹਨਾਂ ਨੇ ਵੀ ਮੋਹਰਿਓਂ ਕੀ ਕੁਛ ਕੀਤਾ। ਐਂਡ ਦੇ ਵਿੱਚ ਮੈਂ ਰਿਕਾਰਡਿੰਗ ਲਾ ਦੂੰਗਾ, ਹਨਾ, ਤੁਸੀਂ ਰਿਕਾਰਡਿੰਗ ਦੇਖ ਸਕ ਸੁਣ ਸਕਦੇ ਹੋ, ਹਨਾ। ਜਿਹੜੇ ਕਹਿੰਦੇ ਸਬੂਤ ਦੇ ਦੇਈਂ, ਫਲਾਨਾ ਕਰ ਦੇਈਂ, ਤੇ ਇਸ ਆਫੀਸਰ ਦਾ ਆਫੀਸਰ ਦਾ ਨਾਂ ਜ਼ਰੂਰ ਦੱਸਿਓ। ਤੇ ਪੁਲਿਸ ਕੁੱਲ ਮਿਲਾ ਕੇ ਉਹ ਜਿਹੜੇ ਬੰਦੇ ਪੁਲਿਸ ਵਾਲੇ ਆਪਣੇ ਨਾਲ ਜੁੜੇ ਆ, ਕਮੈਂਟ ਪਾਉਂਦੇ ਆ, ਉਹਨਾਂ ਵਿੱਚੋਂ ਇੱਕ ਲੇਡੀ ਨੇ ਮੇਰੇ ਨਾਲ ਗੱਲ ਕੀਤੀ ਸੀ। ਉਹ ਮੈਨੂੰ ਕਹਿੰਦੀ ਸੀ ਭਈ ਉਹਨੇ ਕਹਾਣੀ ਦੱਸੀ ਤੇ ਇੱਕ ਬੰਦੇ ਨੇ ਹੋਰ, ਭਾਈ ਸਾਹਿਬ ਨੇ, ਉਹਨਾਂ ਦਾ ਨਾਮ ਮੈਂ ਭੁੱਲ ਗਿਆ, ਉਹਨਾਂ ਨੇ ਮੈਨੂੰ ਕਹਾਣੀ ਦੱਸੀ। ਮੁਲਾਜ਼ਮ ਗੈਰ ਹਾਜ਼ਰ ਹੈ, ਆਫੀਸਰ ਕੀ ਕਰਦੇ ਨੇ ਉਹਨਾਂ ਨਾਲ, ਉਹ ਵਿਚਾਰੇ ਧੁੰਦ ਦੇ ਵਿੱਚ ਛੇਤੀ ਪਹੁੰਚ ਉੱਥੇ ਫਲਾਨਾ, ਇਹਨਾਂ ਦੀ ਚੌਵੀ ਘੰਟੇ ਡਿਊਟੀ ਹੁੰਦੀ ਵਿਚਾਰਿਆਂ ਦੀ, ਹਨਾ। ਮੈਂ ਇਹ ਨਹੀਂ ਵੀ ਇਹਨਾਂ ਤੋਂ ਡਰਦਾ, ਜਿਹੜੀ ਗੱਲ ਸਹੀ ਹੈ ਸਹੀ ਹੈ, ਡਰਨਾ ਕੀ ਹੈ ਜੀ, ਮੱਤੋਂ ਮਾਰ ਹੀ ਦੇਣਗੇ, ਹਨਾ। ਉਹ ਤਾਂ ਮੈਂ ਸ਼ੇਰ ਤੁਹਾਨੂੰ ਬੋਲ ਹੀ ਚੁੱਕਿਆ ਵੀ जब से मौत का खौफ नहीं रहा मुझे तो मौत को उंगलियों पे नचा रहा हूं मैं। ਤੇ ਉਹਨਾਂ ਨੇ ਮੈਨੂੰ ਇੱਕ ਸ- ਕਹਾਣੀ ਸੁਣਾਈ ਵੀ ਮੁਲਾਜ਼ਮ ਗੈਰ ਹਾਜ਼ਰ ਹੈ। ਯਾਰ ਮੈਂ ਇੰਨਾ ਇਮੋਸ਼ਨਲ ਹੋਇਆ ਭਈ ਉਹ ਧੁੰਦ ਦੇ ਵਿੱਚ ਆਉਂਦਾ, ਉਹ ਜਿਹੜਾ ਪੁਲਿਸਮੈਨ ਹੁੰਦਾ ਛੋਟਾ ਮੁਲਾਜ਼ਮ, ਉਹਦਾ ਕਿਤੇ ਰਾਹ 'ਚ ਐਕਸੀਡੈਂਟ ਹੋ ਜਾਂਦਾ ਤੇ ਉਹ ਮਰ ਜਾਂਦਾ। ਫਿਰ ਉਹ ਜਨਾਨੀ ਜਾ ਕੇ ਉੱਥੇ ਕਹਿੰਦੀ ਹੈ, ਕਹਿੰਦੀ ਅੱਜ ਤੁਹਾਡਾ ਮੁਲਾਜ਼ਮ ਗੈਰ ਹਾਜ਼ਰ ਹੈ, ਅੱਜ ਕਿੱਦਾਂ ਤੁਸੀਂ ਕੰਮ ਨਿਪਟਾਓਗੇ? ਤੁਸੀਂ ਇਹ ਗੱਲਾਂ ਸੋਚ ਕੇ ਦੇਖੋ, ਉਹਨਾਂ ਦਾ ਦਰਦ ਅਸੀਂ ਸਮਝਦੇ ਨਹੀਂ। ਕਈ ਵਾਰ ਸਿਸਟਮ ਇਹ ਬਣਾ ਦਿੰਦਾ ਕਿ ਬੰਦੂਕ ਲੈ ਕੇ ਬੈਠਾ ਸੀ, ਉਹ ਤੋਂ ਗੋਲੀ ਚੱਲ ਗਈ। ਕਿੰਨੇ ਸੁਸਾਈਡ ਕਰਦੇ ਨੇ ਸਿਸਟਮ ਤੋਂ ਦੁਖੀ ਹੋ ਕੇ, ਹਨਾ। ਉਹ ਸਾਡੇ ਲਈ ਖੜੇ ਨੇ, ਸਾਡੇ ਲਈ ਪਬਲਿਕ ਸਰਵੈਂਟ ਨੇ, ਭਾਵੇਂ ਅਸੀਂ ਉਹਨਾਂ ਨੂੰ ਆਪ ਸਰ ਬਣਾਉਂਦੇ ਆ, ਉਹ ਤਾਂ ਤੁਹਾਡਾ ਤੁਹਾਨੂੰ ਏਦਾਂ ਠੋਕਦੇ ਆ, ਤੂੰ ਤੂੰ ਕਰਕੇ ਗੱਲ ਕਰਦੇ ਆ। ਉਹਨਾਂ ਨੂੰ ਜਿੱਦਣ ਅਹਿਸਾਸ ਕਰਾਈਏ ਤੁਸੀਂ ਪਬਲਿਕ ਸਰਵੈਂਟ ਹੋ, ਸਮਝਣਗੇ। ਪਬਲਿਕ ਦਾ ਪੈਸਾ ਜਾਂਦਾ ਤਾਂ ਇਹਨਾਂ ਨੂੰ ਤਨਖਾਹਾਂ ਮਿਲਦੀਆਂ, ਤਾਂ ਇਹ ਸਭ ਕੁਝ ਹੁੰਦਾ। ਇਹ ਵੀਡੀਓ ਮੈਂ ਦੋ ਤਿੰਨ ਦਿਨ ਪਹਿਲਾਂ ਪਾਉਣੀ ਸੀ ਜਿੱਦਣ ਫੋਨ ਆਇਆ ਹੀ ਆ, ਉਹ ਪਤਾ ਨਹੀਂ ਸਿਸਟਮ ਵਿੱਚੋਂ ਫੋਨ ਚੋਂ ਕਿਵੇਂ ਡਿਲੀਟ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ। ਤੇ ਬਾਕੀ ਕੁੱਲ ਮਿਲਾ ਕੇ ਇਸ ਪੁਲਿਸਮੈਨ ਦਾ ਨਾਮ ਦੱਸੋ, ਇਸ ਆਫੀਸਰ ਦਾ। ਬਹੁਤ ਚੰਗੇ ਆਫੀਸਰ ਹੈ। ਇੱਕ ਦਿਨ ਮੈਂ ਮੁੰਬਈ ਤੋਂ ਆ ਰਿਹਾ ਸੀ, ਹਾਈ ਸਪੀਡ ਗੱਡੀ ਦੀ ਤੇਜ਼ ਸੀ, ਉਹਨੇ ਮੈਨੂੰ ਰੋਕਿਆ, ਹਨਾ, ਤੇ ਮਰਸਡੀ ਕਾਰ ਸੀ, ਨਹੀਂ ਪਤਾ ਲੱਗਿਆ ਮੈਨੂੰ। ਤੇ ਉਹ ਉਹਨਾਂ ਮੈਨੂੰ ਰੋਕਿਆ ਤੇ ਪਿੱਛੇ ਪੁਲਿਸਮੈਨ ਸਿਪਾਹੀ ਟਾਈਪ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ ਮੋਹਰੇ ਆਫੀਸਰ ਕਹਿੰਦਾ ਮੈਨੂੰ ਅੱਗੇ ਭੇਜ, ਮੈਂ ਗੱਲ ਕਰਦਾ। ਮੈਂ ਗਿਆ, ਹਾਂਜੀ, ਮੈਂ ਕਿਹਾ ਦੱਸੋ। ਕਹਿੰਦੇ ਤੁਸੀਂ ਕੀ ਕਰਦੇ ਆ? ਫਿਰ ਉਹ ਚੇਂਜ ਹੋ ਗਿਆ, ਪਰ ਉਹਨਾਂ ਨੇ ਫਿਰ ਕਿਹਾ ਵੀ ਨਹੀਂ, ਮੈਂ ਤੁਹਾਡਾ ਉਹਦਾ ਨਾਂ ਨਹੀਂ ਮੈਂ ਲੈ ਸਕਦਾ। ਉਹਨਾਂ ਨੇ ਮੈਨੂੰ ਮਾਫ ਕੀਤਾ ਵੀ ਤੁਹਾਨੂੰ ਬਾਹਰ ਤੋਂ ਦੂਜੀ ਦੂਜੀ ਸਟੇਟ ਤੋਂ, ਹਨਾ, ਮੁੰਬਈ ਤੋਂ, ਅਸੀਂ ਸਾਡੇ ਤੁਸੀਂ ਸਾਡੇ ਮਹਿਮਾਨ ਹੋ। ਉਹ ਦੇਖੋ ਫਿਰ ਉਹ ਬੰਦੇ ਬਦਲਦੇ ਹੀ ਆ ਨਾ ਗੱਲਬਾਤ ਦੇਖ ਕੇ, ਪਰ ਆਪਾਂ ਆਪ ਹੀ ਸਿਸਟਮ ਨੇ ਉਹਨੂੰ ਉਦਾਂ ਦੇ ਕਰਕੇ। ਪੁਲਿਸ ਵਾਲਾ ਕਦੀ ਰਿਸ਼ਵਤ ਆਪ ਨਹੀਂ ਮੰਗਦਾ, ਅਸੀਂ ਉਹਨੂੰ ਆਫਰ ਕਰਦੇ ਆ, ਅਸੀਂ ਉਹਨੂੰ ਦਿੰਨੇ ਆ। ਸਾਡੀਆਂ ਗਲਤੀਆਂ ਕੁੱਲ ਮਿਲਾ ਕੇ ਜੇ ਆਪਾਂ ਸੁਧਾਰੀਏ, ਇਹ ਸਿਸਟਮ ਠੀਕ ਹੋ ਸਕਦਾ। ਇਸ ਆਫੀਸਰ ਦਾ ਨਾਂ ਦੱਸੋ ਤੇ ਪਾਓ ਫਿਰ ਇਨਾਮ, ਹਨਾ, ਤੇ ਆਪਾਂ ਉਹਨਾਂ ਨੂੰ ਡਿਨਰ ਕਿਸੇ ਉਹਨਾਂ ਦੇ ਇਲਾਕੇ 'ਚ ਰੈਸਟੋਰੈਂਟ 'ਚ ਦੇਵਾਂਗੇ। ਮਿਹਰਬਾਨੀ, ਸ਼ੁਕਰੀਆ। ਕੋਈ ਗਲਤੀ ਹੋਵੇ ਤੇ ਮਾਫ ਕਰਿਓ, ਬਾਕੀ ਜੇ ਕੋਈ ਗੱਲ ਵਿੱਚ ਰਹਿ ਗਈ ਤਾਂ ਮੈਂ ਬੋਲ ਦੂੰਗਾ। ਹਾਂ, ਤੇ ਇੱਕ ਪੁਲਿਸਮੈਨ ਆਪਣੇ ਦੋਸਤ ਸੀਗੇ ਜੀ ਅਹ ਚੰਡੀਗੜ੍ਹ ਤੋਂ, ਉਹ ਜਦੋਂ ਮੀਡੀਅਮ ਰੈਂਕ ਤੇ ਸੀਗੇ ਤੇ ਉਹ ਆਪਾਂ ਕਈ ਵਾਰ ਮਿਲਣਾ, ਸਾਰੀ ਉਮਰ ਸਾਡੀ ਲੰਘ ਗਈ, ਵੀਹ ਸਾਲ ਹੈ ਨਾ ਕੱਟਿਆਂ, ਦਾਰੂ ਦੂਰੂ ਪੀਂਦਿਆਂ ਜਾਂ ਖਰਚੇ ਮੈਂ ਹੀ ਕਰਦਾ ਸੀ ਜ਼ਿਆਦਾ, ਜਿੰਨੇ ਫਰੈਂਡ ਵੀ ਆਉਣੇ ਜਾਂ ਕਿੱਦਾਂ। ਪਰ ਜਿੱਦਣ ਉਹ ਆਫੀਸਰ ਬਣੇ, ਉਹਨਾਂ ਨੇ ਫਿਰ ਇੱਕ ਦਿਨ ਰਾਤ ਨੂੰ ਆਏ ਹਨਾ, ਡਰਿੰਕ ਮੈਂ ਲਿਆਂਦੀ ਸੀ ਤੇ ਉਹ ਆਏ, ਖਾਧਾ ਪੀਤਾ ਤੇ ਚੰਗੇ ਸਾਰੇ ਨੋਟ ਮੈਨੂੰ ਦੇ ਗਿਆ। ਕਹਿੰਦੇ, ਯਾਰ ਆਹ ਚੱਕ ਤੂੰ ਰੱਖ ਲੈ, ਸਾਰੀ ਉਮਰ ਤੂੰ ਸਾਡੇ ਲਈ ਖਰਚਾ ਕਰਦਾ ਰਿਹਾ, ਤੇ ਚਲੇ ਗਏ। ਇਮੋਸ਼ਨਲ ਹੋ ਕੇ ਬੰਦਾ ਕੀ ਕੁਛ ਕਰ ਜਾਂਦਾ। ਮੈਨੂੰ ਪਤਾ ਸੀ ਉਹਨਾਂ ਦੀ ਪਹਿਲਾਂ ਉਹਨਾਂ ਦੀ ਫੈਮਿਲੀ ਸੀ ਜੀ, ਉਹਨਾਂ ਕੋਲ ਪਹਿਲਾਂ ਹੁੰਦੇ ਤਾਂ ਪਹਿਲਾਂ ਵੀ ਮੇਰੇ ਲਈ ਕਰਦੇ, ਲੇਕਿਨ ਨਹੀਂ ਸੀ। ਪਰ ਸਵੇਰ ਨੂੰ ਮੈਂ ਉਹਨਾਂ ਨੂੰ ਜਦੋਂ ਹੋਸ਼ ਆਇਆ ਤੇ ਮੈਂ ਕਿਹਾ ਵੀ ਤੁਸੀਂ ਐਂ ਕਰ ਗਏ ਸੀ। ਕਹਿੰਦਾ, ਹਾਂ ਯਾਰ, ਮੈਨੂੰ ਪਤਾ ਨਹੀਂ ਲੱਗਿਆ। ਪਰ ਮੈਂ ਉਹ ਪੈਸੇ ਉਹਨਾਂ ਨੂੰ ਮੋੜ ਦਿੱਤੇ। ਉਹਨਾਂ ਦਾ ਨਾਮ ਬਿੱਟੂ ਆ ਜੀ। ਚਲੋ ਉਹਨਾਂ ਦਾ ਨਾਮ ਪ੍ਰੋਪਰ ਮੈਂ ਨਹੀਂ ਕਰਨਾ ਚਾਹੁੰਦਾ। ਤੇ ਉਹ ਵੀ ਪੁਲਿਸਮੈਨ ਹੀ ਸੀ। ਤੁਸੀਂ ਸੋਚੋ, ਪੁਲਿਸਮੈਨ ਬਹੁਤ ਚੰਗੇ ਆ, ਆਪਾਂ ਉਹਨਾਂ ਨੂੰ ਸਮਝ ਨਹੀਂ ਸਕਦੇ ਜੀ, ਸਮਝੇ ਨਹੀਂ। ਉਹਨਾਂ ਦੀਆਂ ਕਈ ਪ੍ਰੋਬਲਮਸ ਨੇ ਤਾਂ ਅਸੀਂ ਕਰਦੇ, ਤਾਂ ਉਹ ਆਫਰ ਅਸੀਂ ਕਰਦੇ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਇਹ ਚੀਜ਼ਾਂ ਸਮਝਣ ਵਾਲੀਆਂ ਆ। ਜੇ ਕਿਤੇ ਕਈ ਵਾਰੀ ਆਪਾਂ ਉਹਨਾਂ ਲਈ ਗਲਤ ਸੋਚਦੇ ਹਾਂ, ਕਿਉਂਕਿ ਆਪਾਂ ਨੂੰ ਆਪਾਂ ਅਸੀਂ ਸਹੀ ਲੱਗਦੇ ਹਾਂ, ਮੈਂ ਸਹੀ ਹਾਂ, ਬਾਕੀ ਸਭ ਗਲਤ ਹੈ, ਨਹੀਂ ਹੁੰਦਾ। ਦੁਨੀਆ ਵੀ ਸਹੀ ਹੁੰਦੀ ਆ ਨਾ, ਪਰ ਜਿਹੜਾ ਜੋ ਹੈਗਾ ਉਹਦੇ ਬਾਰੇ ਉਹ ਕਹਿ ਰਹੇ ਹਾਂ ਅਸੀਂ। ਅਸੀਂ ਐ ਨਹੀਂ ਕਹਿ ਰਹੇ ਵੀ ਅਸੀਂ ਆਪਣੇ ਆਪ ਨੂੰ, ਸਾਡੀਆਂ ਜਿਹੜੀ ਗਲਤੀ ਅਸੀਂ ਆਪਣੀਆਂ ਵੀ ਦੱਸਦੇ ਹਾਂ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।